ਸਾਨੂੰ ਇੰਨੀ ਰਿਕੁਐਸਟ ਹੈ ਸਾਡੀ ਇੱਕ ਬੇਨਤੀ। ਸਰ, ਅਸੀਂ ਕੋਆਪਰੇਟ ਕਰਦੇ ਹਾਂ, ਅਸੀਂ ਕੋਆਪਰੇਟ ਕੀਤਾ ਹੋਇਆ। ਸਟੇਸ਼ਨ ਬੰਦ ਨਹੀਂ ਹੈ ਸਰ, ਸਟੇਸ਼ਨ ਬੰਦ ਨਹੀਂ ਹੈਗਾ ਸਰ, ਸਟੇਸ਼ਨ ਚੱਲ ਰਿਹਾ ਹੈ। ਸਟੇਸ਼ਨ ਜੇ ਆਪਾਂ ਕਹੀਏ ਤਾਂ ਆਪਾਂ ਸਟੇਸ਼ਨ ਬੰਦ ਕਰਕੇ ਚੱਲ ਗਏ ਆ ਪ੍ਰੋਪਰ ਉਸ ਲੈਵਲ ਤੇ।
ਹਾਂਜੀ ਭਾਜੀ, ਅੱਜ ਤੁਸੀਂ ਮੰਤਰੀ ਜਿੰਪਾ ਜੀ ਨੂੰ ਮਿਲਣ ਆਏ ਆ, ਕਿਸ ਸੰਬੰਧ 'ਚ ਮਿਲਣ ਆਏ ਸੀ?
ਸਰ, ਅਸੀਂ ਫਾਇਰ ਬ੍ਰਿਗੇਡ hoshiarpur ਦੇ ਮੁਲਾਜ਼ਮ ਹੈਗੇ ਹਾਂ। ਪਿਛਲੇ 12, 12.5 ਸਾਲ ਤੋਂ ਲਗਾਤਾਰ ਫਾਇਰ ਬ੍ਰਿਗੇਡ ਦੇ ਵਿੱਚ ਲਗਾਤਾਰ ਡਿਊਟੀ ਨਿਭਾ ਰਹੇ ਹਾਂ। ਸਾਡੀ ਨਿਗੁਣੀ ਜਿਹੀ ਤਨਖਾਹ ਆ ਤੇ ਪੰਜਾਬ ਸਰਕਾਰ ਵੱਲੋਂ ਐਸਐਸ ਬੋਰਡ ਥਰੂ ਇੱਕ ਭਰਤੀ ਕੱਢੀ ਗਈ ਸੀ 1370 ਬੰਦੇ ਦੀ, ਜਿਹੜੀ ਕਿ ਉਹ ਕਰ ਦਿੱਤੀ ਗਈ ਹੈ, ਮੁਕੰਮਲ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਜਿਹੜੇ ਪੰਜਾਬ ਦੇ outsource contract, daily wage, insource ਬੰਦੇ ਲੱਗੇ ਹੋਏ ਆ, ਉਹਨਾਂ ਦੀ ਕੋਈ ਵੀ ਪਾਲਿਸੀ ਨਹੀਂ ਬਣਾਈ ਗਈ ਹੈ ਤੇ ਸਾਨੂੰ ਬਾਹਰ ਕੱਢ ਦਿੱਤਾ ਗਿਆ ਇਸ ਪਾਲਿਸੀ ਦੇ ਵਿੱਚ। ਇਸ ਸੰਬੰਧ ਦੇ ਵਿੱਚ 12/2/24 ਤੋਂ ਲਗਾਤਾਰ ਵੇਰਕਾ ਚੌਂਕ ਮੋਹਾਲੀ ਦੇ ਵਿੱਚ ਧਰਨਾ ਚੱਲ ਰਿਹਾ ਹੈ ਦਿਨ ਰਾਤ ਦਾ। ਤੇ ਸਾਨੂੰ ਕੱਲ੍ਹ 13 ਤਰੀਕ ਨੂੰ, ਕੱਲ੍ਹ 13/2/24 ਨੂੰ ਸਾਨੂੰ ਇੱਕ ਅਲਟੀਮੇਟਮ ਦਿੱਤਾ ਗਿਆ ਕਿ ਆਪਣੀਆਂ ਆਪਣੀਆਂ ਡਿਊਟੀਆਂ ਤੇ ਆ ਜਾਓ, ਨਹੀਂ ਤਾਂ 24 ਘੰਟੇ ਦੇ ਦੌਰਾਨ ਤੁਹਾਨੂੰ ਕੱਢ ਦਿੱਤਾ ਜਾਵੇਗਾ। ਜਿਸ ਸੰਬੰਧ ਵਿੱਚ ਅੱਜ ਅਸੀਂ ਮੰਤਰੀ ਸਾਹਿਬ ਨੂੰ ਮਿਲੇ ਸੀ।
ਇਹ ਅਲਟੀਮੇਟਮ ਕਿਹਨਾਂ ਵੱਲੋਂ ਦਿੱਤਾ ਗਿਆ ਸੀਗਾ ਜੀ?
ਇਹ ਡਾਇਰੈਕਟਰ ਆਫ ਬਾਡੀ ਵੱਲੋਂ ਦਿੱਤਾ ਗਿਆ ਹੈ।
ਤੇ ਮੰਤਰੀ ਸਾਹਿਬ ਨੇ ਹੁਣ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ?
ਮੰਤਰੀ ਸਾਹਿਬ ਨੇ ਲੋਕਲ ਬਾਡੀ ਮਿਨਿਸਟਰ ਤੇ ਮਿਸਟਰ ਅਜੋਏ ਸ਼ਰਮਾ ਜੀ, ਸਾਡੇ ਜਿਹੜੇ ਸੈਕਟਰੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਨਾਲ ਵਾਰਤਾਲਾਪ ਨਹੀਂ ਹੋ ਪਾਈ ਹੈ। ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਆਪਾਂ ਕੱਲ੍ਹ ਤੋਂ ਕੱਲ੍ਹ ਚੰਡੀਗੜ੍ਹ ਹੋਵਾਂਗੇ ਤੇ ਜਲਦ ਤੋਂ ਜਲਦ ਤੁਹਾਡਾ ਕੋਈ ਨਾ ਕੋਈ ਹੱਲ ਕੀਤਾ ਜਾਵੇਗਾ।
ਕੀ ਤੁਹਾਡੀ ਸਰਕਾਰ ਨਾਲ ਪਹਿਲਾਂ ਵੀ ਮੀਟਿੰਗਾਂ ਹੋ ਚੁੱਕੀਆਂ ਨੇ?
ਸਰਕਾਰ ਨਾਲ ਸਾਡੀਆਂ ਮੀਟਿੰਗਾਂ ਸਾਡੇ ਪੰਜਾਬ ਲੈਵਲ ਤੇ ਹੋ ਚੁੱਕੀਆਂ ਨੇ, ਪਰ ਇਹ ਜਿਹੜੀਆਂ ਸਾਡੀ ਮੰਤਰੀ ਜਿੰਪਾ ਜੀ ਨਾਲ ਘੱਟੋ ਘੱਟ 6 ਵਾਰੀ ਮੀਟਿੰਗ ਹੋ ਚੁੱਕੀ ਹੈ ਤੇ 6 ਵਾਰੀ principal secretary, secretary, joint commissioner, joint director, ਇਹਨਾਂ ਨਾਲ ਵਾਰਤਾਲਾਪ ਕੀਤਾ ਗਿਆ ਹੈ। ਤੇ ਜਦੋਂ ਦੀ ਇਹ ਪਾਲਿਸੀ ਨਿਕਲੀ ਸੀਗੀ, ਪਿਛਲੇ ਮਤਲਬ 23 ਦੇ ਵਿੱਚ, ਤਦ ਤੋਂ ਲੈ ਕੇ ਹੁਣ ਤੱਕ ਘੱਟੋ ਘੱਟ 6 ਵਾਰੀ ਆਪਾਂ ਮੰਤਰੀ ਜਿੰਪਾ ਜੀ ਨੂੰ ਮਿਲ ਚੁੱਕੇ ਹਾਂ ਤੇ ਇਹਨਾਂ ਨੇ ਸਾਡੀ ਉਹਨਾਂ ਨਾਲ ਗੱਲ ਕੀਤੀ ਹੈ, ਪਰ ਉਹਦਾ ਕੋਈ ਸਿੱਟਾ ਨਹੀਂ ਨਿਕਲਿਆ ਅੱਜ ਤੱਕ।
ਹੁਣ ਜੇ ਨਹੀਂ ਸਿੱਟਾ ਨਿਕਲਦਾ ਫਿਰ ਕੀ?
ਸਾਡਾ ਪ੍ਰਦਰਸ਼ਨ ਚੱਲ ਰਿਹਾ। ਅਸੀਂ ਸਪੈਸ਼ਲ ਇਹਨਾਂ ਨੂੰ ਮਿਲਣ ਖਾਤਰ ਆਏ ਸੀਗੇ ਕਿ ਜਿਹੜੀ ਅਲਟੀਮੇਟਮ ਸਾਨੂੰ ਦਿੱਤਾ ਗਿਆ ਹੈ ਨੌਕਰੀ ਤੇ ਵਾਪਸ ਆਉਣ ਦਾ, ਉਹਦੇ ਥਰੂ, ਉਹਦੇ ਰਿਗਾਰਡਿੰਗ ਅਸੀਂ ਇਹਨਾਂ ਨੂੰ ਮਿਲਣ ਆਏ ਸੀਗੇ ਅੱਜ। ਅਸੀਂ ਆਪਣਾ ਦੱਸ ਦਿੱਤਾ ਆ, ਪ੍ਰੋਟੈਸਟ ਕਰਨਾ, ਇਹ ਕਹਿੰਦੇ ਤੁਹਾਡਾ ਹੱਕ ਆ, ਅਸੀਂ ਆਪਾਂ ਪ੍ਰੋਟੈਸਟ ਤੇ ਜਾਵਾਂਗੇ ਤੇ ਜਿਹੜਾ ਹੈਗਾ ਜਿੱਦਾਂ ਵੀ ਹੈਗਾ ਸਟੇਸ਼ਨ ਜਿੱਦਾਂ ਚੱਲ ਰਹੇ ਨੇ ਪੰਜਾਬ ਲੈਵਲ ਤੇ ਚੱਲੀ ਜਾਣਗੇ। ਜਿਹੜੇ ਬੰਦੇ ਨਹੀਂ ਆਏ ਨੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਗਏ ਨੇ ਸਾਡੇ ਨਾਲ ਪੰਜਾਬ ਲੈਵਲ ਤੇ ਉਹਨਾਂ ਦਾ ਵੀ ਧੰਨਵਾਦ।
ਅੱਜ ਆਪਕੀ ਸਰਕਾਰ ਆਪਕੇ ਦੁਆਰ, ਤੁਹਾਡੀ ਸਰਕਾਰ ਤੁਹਾਡੇ ਦੁਆਰ, ਮਾਨਯੋਗ ਮੁੱਖ ਮੰਤਰੀ ਜੀ ਦੇ ਜਿਹੜੇ ਆਦੇਸ਼ ਤੇ ਪੂਰੇ ਪੰਜਾਬ ਦੇ ਸਾਰੀਆਂ ਵਿਧਾਨ ਸਭਾ 'ਚ ਕੈਂਪ ਲਗਾਏ ਜਾ ਰਹੇ, ਹਰੇਕ ਵਾਰਡ 'ਚ, ਹਰੇਕ ਪਿੰਡ ਦੇ ਵਿੱਚ।
ਉਹਦਾ ਲੋਕਾਂ ਨੂੰ ਬਹੁਤ ਫਾਇਦਾ ਹੋ ਰਿਹਾ ਔਰ ਤਕਰੀਬਨ 8000 ਤੋਂ ਜ਼ਿਆਦਾ ਲੋਕਾਂ ਦੇ ਸਰਟੀਫਿਕੇਟ ਮੌਕੇ ਦੇ ਉੱਤੇ ਬਣੇ ਆ। ਔਰ ਅਸੀਂ ਦੇਖਦੇ ਹਾਂ ਵਿਸ਼ੇਸ਼ ਤੌਰ ਤੇ ਲੋਕਾਂ ਦੇ ਬੜੇ ਪੈਂਡਿੰਗ ਕੰਮ ਪਏ ਆ ਬੜੇ ਲੰਬੇ ਅਰਸੇ ਤੋਂ, 20-20, 25-25 ਸਾਲ ਤੋਂ ਪਏ ਆ, 15 ਸਾਲ ਤੋਂ, 10 ਸਾਲ ਤੋਂ। ਲੋਕ ਫਿਰ ਦੇਖਦੇ ਪਏ ਕਾਫੀ ਲੋਕ ਇਕੱਠੇ ਹੋ ਕੇ ਵੀ ਆ ਜਾਂਦੇ ਆ। ਲੇਕਿਨ ਉਹਦੇ ਲਈ ਮੈਂ ਧੰਨਵਾਦ ਕਰਦਾ ਡਿਪਟੀ ਕਮਿਸ਼ਨਰ ਸਾਹਿਬ ਦਾ, ਇਹਨਾਂ ਨੇ ਇਹ ਮੌਕੇ ਤੇ ਅਸੀਂ ਫੈਸਲਾ ਲਿਆ ਵੀ ਇੱਕ ਵਿਸ਼ੇਸ਼ ਕੈਂਪ ਕਿਸੇ ਇਲਾਕੇ ਲਈ ਲਾਇਆ ਜਾਏਗਾ ਜਿੱਥੇ ਜ਼ਿਆਦਾ ਇਦਾਂ ਦਾ ਆਬਾਦੀ ਹੈਗੀ ਹੈ ਜਿਹਦੇ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈ ਤੇ ਉਹਨਾਂ ਨੂੰ ਬਹੁਤ ਸਾਰੀਆਂ ਕੰਪਲੀਕੇਸ਼ਨਾਂ ਉਹਨਾਂ ਦੇ ਫਾਰਮ ਦੇ ਵਿੱਚ ਵੀ ਜਿਹੜੀਆਂ ਤਸਦੀਕ ਕਰਨਾ ਔਰ ਬਹੁਤ ਸਾਰੇ ਸਰਟੀਫਿਕੇਟ ਉਹਨਾਂ ਕੋਲ ਮੰਗਣੇ, ਉਹ ਫਿਰ ਰਹਿ ਜਾਂਦਾ। ਔਰ ਜਿਹੜਾ ਉੱਥੇ ਔਰ ਉਹਦਾ ਇੱਕ ਵਿਸ਼ੇਸ਼ ਕੈਂਪ 19 ਤਰੀਕ ਨੂੰ ਸੋਮਵਾਰ ਨੂੰ ਲਗਾਇਆ ਜਾ ਰਿਹਾ ਉਸ ਇਲਾਕੇ ਦੇ ਲਈ ਔਰ ਬੜਾ ਅੱਛਾ ਰਿਜ਼ਲਟ ਹੈ। ਅੱਜ 10 ਤੋਂ ਜ਼ਿਆਦਾ ਲੇਬਰ ਕਾਰਡ ਬਣੇ ਆ ਔਰ 50 ਤੋਂ ਜ਼ਿਆਦਾ ਰੈਵਨਿਊ ਦੇ ਮੌਕੇ ਦੇ ਫੈਸਲੇ ਹੋਏ ਆ। ਇਹ ਤਾਂ ਹਰੇਕ ਡਿਪਾਰਟਮੈਂਟ ਦੇ ਵਿੱਚ ਲੋਕਾਂ ਦੇ ਬਰਥ ਸਰਟੀਫਿਕੇਟ ਹੈ, ਡੈਥ ਸਰਟੀਫਿਕੇਟ ਹੈ ਔਰ ਜਿੰਨੇ ਵੀ ਪੈਂਡਿੰਗ ਪਏ ਲੰਬੇ ਅਰਸੇ ਤੋਂ ਕੰਮ, ਉਹ ਲੋਕਾਂ ਦੇ ਹੋ ਰਹੇ ਆ। ਔਰ ਪੰਜਾਬ ਦੀ ਜਨਤਾ, ਖਾਸ ਤੌਰ ਤੇ ਹਰੇਕ ਇਲਾਕੇ ਦੇ ਲੋਕ ਮੁੱਖ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਆ ਵੀ ਉਹਨਾਂ ਨੇ ਸਰਕਾਰ ਲੋਕਾਂ ਦੇ ਦੁਆਰ ਤੇ ਲੈ ਕੇ ਗਏ, ਉਹਨਾਂ ਦੇ ਬੂਹੇ ਤੇ ਅੱਜ ਬਹਿ ਕੇ ਕੰਮ ਹੋ ਰਿਹਾ।
ਸਾਰੇ ਇੱਕ ਜਿਹੜਾ ਅੱਜ ਜੰਗ ਜੰਗ ਫਾਇਰ ਬ੍ਰਿਗੇਡ ਵਾਲੇ ਆ, ਉਹਨਾਂ ਨੇ ਆਪਣਾ ਮਸਲਾ ਰੱਖਿਆ ਜੀ।
ਫਾਇਰ ਬ੍ਰਿਗੇਡ ਵਾਲਿਆਂ ਦਾ ਜਿਹੜਾ ਮਸਲਾ ਹੈ, ਦੇਖੋ ਗਵਰਨਮੈਂਟ ਦੇ ਪਰਸੋਨਲ ਡਿਪਾਰਟਮੈਂਟ ਦੇ ਮਸਲੇ ਹੁੰਦੇ ਆ ਬਹੁਤ ਸਾਰੇ ਵੀ ਇਹਨਾਂ ਨੂੰ ਕੀ ਪਾਲਿਸੀ ਆ ਗਵਰਨਮੈਂਟ ਦੀ ਉਹਦੇ ਤੇ। ਲੇਕਿਨ ਇਸ ਸੰਬੰਧ ਦੇ ਵਿੱਚ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਇਹਨਾਂ ਵੱਲੋਂ ਤੇ ਮੈਂ ਕੋਸ਼ਿਸ਼ ਕਰਾਂਗਾ ਵੀ ਇਹਨਾਂ ਦਾ ਵੀ ਕੋਈ ਨਾ ਕੋਈ ਜਿਹੜਾ ਹੈ ਇੱਕ ਵਾਜਬ ਹੱਲ ਜਿਹੜਾ ਹੈ ਇਸ ਗੱਲ ਦਾ ਨਿਕਲੇ।
ਠੀਕ।